ਬੜੇ ਜਿਗਵਾਤਾਂ ਨਾਲ ਘੇੜਿਆ ਜਾ ਰਿਹਾ ਕਿਹੜੇ ਸਾਥ ਗੋਲ ਕੀਤੀ ਜਾ ਰਹੀ ਅਸੀਂ ਕੋਈ ਪਸ਼ੂ ਆ ਅਸੀਂ ਕਿਹ ਹਾਂ ਅਸੀਂ ਪਸ਼ੂ ਆ ਅਸੀਂ ਬੰਦੇ ਆ ਯਾਰ ਕਦੇ ਕਿਹੜੀ ਨਾਲ ਖੜੀ ਜਾ ਰਹੀ ਕਰਦਾ ਯਾਰ ਮੋਰਾ ਇਹਦੀ ਗੱਲ ਸੁਣਦੀ ਆ ਮੈਂ ਮਾਰੂਗਾ ਮੈਨੂੰ ਮਾਰਨਾ ਜੋ ਕਰਨਾ ਮੈਨੂੰ ਕਰ ਦੋ ਮੈਂ ਜਾਨ ਤੋੜ ਕੇ ਧਰ ਕੇ ਚਲਾ ਅਸੀਂ ਇੱਡੇ ਸੂ ਚਲਾ ਅਸੀਂ ਇੱਥੇ ਤੋਂ ਮਾਰ ਕੇ ਚਲਾਉਂਦੇ ਨਹੀਂ ਆ ਰਿਹਾ ਇਹ ਗੱਲ ਨਹੀਂ ਆ ਗੀ ਇਹ ਗੱਲ ਨਹੀਂ ਕੋਈ ਵੀ ਬੰਦੇ ਨਾਲ ਨਹੀਂ ਗੱਲ ਬਣਦੀ ਕਾਹਦੀ ਗੱਲ ਬੰਦਾ ਕਰਦੀ ਅੱਛਾ ਪਰ ਕਹਿੰਦੀ ਗੱਲ ਮੈਂ ਨਹੀਂ ਬੋਲਦਾ मां बचाऊ खोड़ू मां विचूं मां बचाऊं थोरो ख़रीदण चओ न जमात केॾा ਹਰੇਕ ਸਾਤੇ ਗੱਲ ਕੀਤੀ ਜਾ ਰਹੀ ਅਸੀਂ ਕੋਈ ਪਸ਼ੂ ਆ ਅਸੀਂ ਕਿਹ ਆ ਅਸੀਂ ਪਸ਼ੂ ਆ ਅਸੀਂ ਬੰਦੇ ਆ ਯਾਰ ਕਦੇ ਕਿਉਂ ਨਹੀਂ ਨਾਲ ਖੜੇ ਜਾ ਰਹੇ ਕਰਦਾ ਯਾਰ ਮੋੜਾ ਇਹਦੀ ਗੱਲ ਖੁੰਦੀ ਆ ਮੈਂ ਮਾਰ ਮਾਰਨਾ ਮੈਨੂੰ ਮਾਰਨਾ ਜੋ ਕਰਨਾ ਮੈਨੂੰ ਕਰ ਦੋ ਮੈਂ ਜਾਣ ਤੋਂ ਜੇ ਧਰ ਕੇ ਚਲਾ ਅਸੀਂ ਅੱਗੇ ਸੂਰਜ ਮੰਗ ਅੱਗੇ ਦਿੱਸ ਮੰਗ ਨਹੀਂ ਯਾਰ ਹੋਏ ਗੱਲ ਨਹੀਂ ਇਹ ਗੱਲ ਨਹੀਂ ਪਰ ਕੋਈ ਵੀ ਬਦਲ ਮੈਂ ਨਹੀਂ ਗੱਲ ਕਰਦੀ ਕਾਜੀ ਦਾ ਬਟਾ ਕਰਦੀ ਹਰ ਗੱਲ ਮੈਂ ਨਹੀਂ ਬੰਦਾ ਮੇਰਾ ਜਿਹੜਾ ਨਾਮ ਹੁੰਦਾ ਹੈ ਉਹਨੇ ਨਸਰ ਦਰੋ ਮੈਂ ਮਾਰ ਦਿਆਂਗਾ ਸਾਹੇ ਬਾਈ ਜਵਾਕ ਨੂੰ ਮੈਂ ਕਿਸੇ ਗੱਲ ਨਹੀਂ ਬੰਦੇ ਆਪੇ ਸਾਥੇ ਕੋਈ ਬੰਦਾ ਚੜ੍ਹ ਕੇ ਪਰਤਣਾ ਪਾਵੇ ਮੈਂ ਮਾਰ ਦਿਆਂਗਾ ਮੈਂ ਮਾਰੂ ਕੁਤੂਲੀ ਤੇ ਘੋੜੂਆ ਮੈਂ ਬਚਾਉਂ ਥੋੜੂਆ ਨਾ ਮੈਂ ਦੇਖ ਦੂੰਗਾ ਮੈਂ ਬਚਾਉਂਗਾ ਸੁਣ ਕਿੰਨਾ ਚੌੜਾ ਤੁਸੀਂ ਨਹੀਂ ਯਾਰ ਮੈਂ ਨਾ ਬਚਾਉਂਦਾ ਮੈਂ ਕਹਾਂਗਾ ਚੌ ਸੜੇ ਜਿਕਵਾਟਾਂ ਨਾਲ ਕਿੱਧਰ ਜਾ ਰਿਹਾ ਹੈ ਕਿਉਂ ਇਸ ਕਰਕੇ ਗੱਲ ਕੀਤੀ ਜਾ ਰਹੀ ਅਸੀਂ ਕੋਈ ਪਸ਼ੂ ਆ ਅਸੀਂ ਕਿਹਾਂ ਅਸੀਂ ਪਸ਼ੂਆ ਅਸੀਂ ਬੰਦੇ ਆ ਯਾਰ ਕਦੇ ਕੋਈ ਨਾਲ ਸੁਣੀ ਨਾਲੇ ਕਰਦਾ ਯਾਰ ਮੋਰਾ ਇਹਦੀ ਗੱਲ ਸੁਣੀ ਯਾਰ ਮੈਂ ਮਾਰ ਮਾਰ ਕਰੂੰਗਾ ਮੈਨੂੰ ਮਾਰਨਾ ਜੋ ਕਰਨਾ ਮੈਨੂੰ ਕਰ ਦੋ ਮੈਂ ਜਾਣ ਤੋਂ ਜੇ ਧਰ ਕੇ ਚਲਾ ਅਸੀਂ ਏਡੇ ਸੂਜ ਜਵਾਂਗੇ ਅੱਗੇ ਦਿੱਤੇ ਦੇ ਮਾਰ ਕੇ ਪੁੱਤਰ ਜਵਾਂਗੇ ਨਹੀਂ ਯਾਰ ਇਹ ਗੱਲ ਨਹੀਂ ਜੀ ਇਹ ਗੱਲ ਨਹੀਂ ਕਿ ਪਰ ਕੋਈ ਵੀ ਬੰਦੇ ਨਾਲ ਨਹੀਂ ਗੱਲ ਬਣਦੀ ਸਾਡੀ ਗੱਲ ਮੱਤ ਕਰਦੀ ਅੱਛਾ ਮਰ ਕੇ ਦੀ ਗੱਲ ਮੈਂ ਨਹੀਂ ਬਣਦਾ ਮੇਰਾ ਜਿਹੜਾ ਇਨਸਾਨ ਹੁੰਦਾ ਹੈ ਨਾ ਉਹ ਨੂੰ ਖੜੇ ਨਾ ਖੜ ਜਾਣੋ ਮੈਂ ਮਾਰ ਮਾਰ ਕਰੂੰਗਾ ਆੱਗੇ ਸਾਡੇ ਕੋਲ ਮੁੰਡਾ ਨਾ ਕਰ ਪੜਨਾ ਪਵੇ। ਮੈਂ ਮਾਰਾਂਗਾ ਮੈਂ ਮਾਲੂ ਕੁਟੂਲੀ ਤੇ ਘੋੜੂਆ ਮੈਂ ਬਤਹਾਉਂ ਧੋੜੂਆ ਨੀ ਮੈਂ ਦੇਖ ਦੂੰਗਾ। ਮੈਂ ਬਤਹਾਉਂਗਾ ਫਲੁਕ ਕਿੰਨਾ ਜਮਾਨਾ ਤੁਸੀਂ। ਮਲੇ ਨਹੀਂ ਯਾਰ ਮੈਂ ਨਾ ਬਤਹਾਉਂਦਾ। ਬਤਹਾਉਂਗਾ। ਕਿਉਂ ਸਾਡੇ ਜਿਕਵਾਟਾਂ ਵਾਲਾ ਕੱਢਿਆ ਜਾ ਰਿਹਾ। ਕਿਉਂ ਇਹ ਸਾਡੇ ਗੌਰ ਕੀਤੀ ਜਾ ਰਹੀ। ਅਸੀਂ ਕੋਈ ਪਸ਼ੂਆ ਅਸੀਂ ਕੀ ਆ ਅਸੀਂ ਪਸ਼ੂਆ ਅਸੀਂ ਬੰਦੇ ਆ ਯਾਰ। ਕਦਿਕੋੜੀ ਨਾਲ ਗੁੜੀ ਜਾਲੇ ਕਰਦਾ ਯਾਰ ਮੋੜਾ ਇਹਦੀ ਗੱਲ ਹੁੰਦੀ ਆ ਮੈਂ ਮਾਰੂਗਾ ਮੈਨੂੰ ਮਾਰਨਾ ਜੋ ਕਰਨਾ ਮੈਨੂੰ ਕਰ ਦੋ ਮੈਂ ਜਾਨ ਤੋੜ ਕੇ ਕਰਕੇ ਚਲਿਆ ਅਸੀਂ ਐਡੇ ਸੂਜੇ ਬੰਦ ਅੱਡੇ ਦਿੱਤੇ ਤੋਂ ਮਾਰਦੇ ਕਰਨਾ ਨਹੀਂ ਯਾਰ ਹੋਏ ਗੱਲ ਨਹੀਂ ਇਹ ਗੱਲ ਨਹੀਂ ਬਸ ਕੋਈ ਨਾ ਬਸ ਮੈਂ ਨਹੀਂ ਗੱਲ ਬਣੀ ਗੱਲ ਕਰਦਾ ਕਰਦੀ ਹਰ ਗੱਲ ਮੈਂ ਨਹੀਂ ਬਣਦਾ ਮੇਰਾ ਜਿਹੜਾ ਨਾਲ ਹੁੰਦਾ ਹੈ ਨਾ ਉਹ ਨੂੰ ਛੇੜੇ ਨਾ ਛੇੜ ਦੇ ਲੋ ਮੈਂ ਮਾਰੂਗਾ मां थोरू मां बचाऊ थोरू मां दिक़रू खरीदण चवां त